ਭਾਈ ਸੋਮੇ ਦੀ ਉਮਰ ਚੌਦਾਂ ਸਾਲ ਦੀ ਸੀ ਤੇ ਸਿਰ ਉੱਤੇ ਪਿਤਾ ਦਾ ਛਾਇਆ ਵੀ ਨਹੀਂ ਸੀ ਤੇ ਘਰ ਵਿੱਚ ਗਰੀਬੀ ਹੋਣ ਕਰਕੇ ਮਾਂ ਲੋਕਾਂ ਦੇ ਘਰ ਵਿੱਚ ਕੰਮ ਕਰਦੀ ਸੀ, ਜਿਸ ਨਾਲ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਘਰ ਵਿੱਚ ਗਰੀਬੀ ਹੋਣ ਕਰਕੇ ਭਾਈ ਸੋਮੇ ਦੀ ਪੜ੍ਹਾਈ ਵੀ ਛੁੱਟ ਗਈ। ਘਰ ਦੇ ਹਾਲਾਤ ਇੰਨੇ ਬੁਰੇ ਸਨ ਕਿ ਕਈ ਵਾਰ ਦੋਨੇ ਮਾਂ ਪੁੱਤ ਨੂੰ ਲੂਣ ਨਾਲ ਵੀ ਰੋਟੀ ਖਾਣੀ ਪੈਂਦੀ ਸੀ। ਰੋਟੀ ਦਾ ਗੁਜ਼ਾਰਾ ਠੀਕ ਕਰਨ ਲਈ ਇੱਕ ਦਿਨ ਮਾਂ ਨੇ ਸੋਮੇ ਨੂੰ ਕਿਹਾ ਕਿ ਸੋਮਿਆ, ਜਦੋਂ ਤੂੰ ਲੂਣ ਨਾਲ ਰੋਟੀ ਖਾਂਦਾ ਹਾਂ ਤਾਂ ਪੁੱਤਰ ਮੈਨੂੰ ਚੰਗਾ ਨਹੀਂ ਲੱਗਦਾ। ਤੂੰ ਇੱਕ ਕੰਮ ਕਰ, ਕੱਲ੍ਹ ਤੋਂ ਮੈਂ ਤੈਨੂੰ ਕੁਝ ਛੋਲੇ ਬਣਾ ਕੇ ਦਿਆ ਕਰਾਂਗੀ ਤੇ ਤੂੰ ਉਹਨਾਂ ਛੋਲਿਆਂ ਨੂੰ ਵੇਚ ਆਇਆ ਕਰੀਂ। ਤੇ ਭਾਈ ਸੋਮਾ ਮਾਂ ਦੀ ਗੱਲ ਨਾਲ ਸਹਿਮਤ ਹੋ ਗਿਆ। ਮਾਂ ਨੇ ਪਹਿਲੇ ਦਿਨ ਛੋਲੇ ਬਣਾਏ ਤੇ ਛਾਬਾ ਤਿਆਰ ਕਰਕੇ ਭਾਈ ਸੋਮੇ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਭਾਈ ਸੋਮੇ ਨੇ ਮਾਂ ਨੂੰ ਪੁੱਛਿਆ ਕਿ ਮਾਂ, ਮੈਂ ਇਹਨਾਂ ਛੋਲਿਆਂ ਨੂੰ ਕਿੱਥੇ ਬੈਠ ਕੇ ਵੇਚਾਂ? ਤਾਂ ਮਾਂ ਨੇ ਕਿਹਾ, ਪੁੱਤਰ, ਗੁਰੂ ਰਾਮਦਾਸ ਜੀ ਸਰੋਵਰ ਦੀ ਖੁਦਵਾਈ ਕਰਵਾ ਰਹੇ ਹਨ, ਜਿਸ ਕਰਕੇ ਉੱਥੇ ਬਹੁਤ ਸੰਗਤਾਂ ਆਉਂਦੀਆਂ ਹਨ। ਸੰਗਤਾਂ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ, ਉੱਥੇ ਤੇਰੀ ਛਾਪੜੀ ਜਲਦੀ ਵਿਕ ਜਾਇਆ ਕਰੇਗੀ। ਤਾਂ ਸੋਮੇ ਨੇ ਮਾਂ ਦੀ ਗੱਲ ਮੰਨ ਕੇ ਸਰੋਵਰ ਦੇ ਲਾਗੇ ਰੋਜ਼ ਛਾਪੜੀ ਲਗਾਉਣੀ ਸ਼ੁਰੂ ਕਰ ਦਿੱਤੀ। ਛੋਲੇ ਵੇਚ ਕੇ ਭਾਈ ਸੋਮਾ ਜੋ ਵੀ ਕਮਾਈ ਕਰਦਾ ਸੀ, ਉਹ ਸਾਰੀ ਕਮਾਈ ਮਾਂ ਨੂੰ ਫੜਾਉਂਦਾ ਸੀ। ਥੋੜ੍ਹੇ ਸਮੇਂ ਬਾਅਦ ਜਦੋਂ ਭਾਈ ਸੋਮੇ ਨੂੰ ਸੰਗਤਾਂ ਤੋਂ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਥੋੜ੍ਹਾ ਬਹੁਤ ਪਤਾ ਲੱਗਾ ਤਾਂ ਉਹ ਗੁਰੂ ਜੀ ਦੀ ਉਦਾਰਤਾ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸ ਨੇ ਕੰਮ ਦੇ ਨਾਲ-ਨਾਲ ਸਰੋਵਰ ਦੀ ਸੇਵਾ ਵੀ ਕਰਨੀ ਸ਼ੁਰੂ ਕਰ ਦਿੱਤੀ। ਭਾਈ ਸੋਮਾ ਰੋਜ਼ਾਨਾ ਜਲਦੀ ਆਉਂਦਾ ਤੇ ਛਾਪੜੀ ਵੇਚ ਕੇ ਬਾਕੀ ਦਾ ਸਾਰਾ ਦਿਨ ਸੇਵਾ ਵਿੱਚ ਬਤੀਤ ਕਰਦਾ। ਹੌਲੀ-ਹੌਲੀ ਭਾਈ ਸੋਮੇ ਨੇ ਹੁਣ ਆਪਣੀ ਕਮਾਈ ਦਾ ਜ਼ਿਆਦਾਤਰ ਹਿੱਸਾ ਲੰਗਰਾਂ ਦੀ ਸੇਵਾ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਜਦੋਂ ਮਾਂ ਨੇ ਸੋਮੇ ਨੂੰ ਪੁੱਛਿਆ ਕਿ ਤੇਰੀ ਕਮਾਈ ਘਟਦੀ ਕਿਉਂ ਜਾ ਰਹੀ ਹੈ, ਤਾਂ ਸੋਮੇ ਨੇ ਮਾਂ ਨੂੰ ਸੱਚ ਦੱਸਿਆ ਕਿ ਮੈਂ ਆਪਣੀ ਕਮਾਈ ਦਾ ਜ਼ਿਆਦਾਤਰ ਹਿੱਸਾ ਗੁਰੂ ਜੀ ਦੇ ਲੰਗਰਾਂ ਵਿੱਚ ਦਾਨ ਕਰ ਦਿੰਦਾ ਹਾਂ।
ਤਾਂ ਸੋਮੇ ਦਾ ਇਹ ਨੇਕ ਕਰਮ ਦੇਖ ਕੇ ਮਾਂ ਬਹੁਤ ਖੁਸ਼ ਹੋਈ ਤੇ ਉਸ ਨੇ ਭਾਈ ਸੋਮੇ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਬਹੁਤ ਪਿਆਰ ਦਿੱਤਾ। ਕਈ ਦਿਨ ਤੱਕ ਏਦਾਂ ਹੀ ਚੱਲਦਾ ਰਿਹਾ। ਭਾਈ ਸੋਮਾ ਨਾਲੇ ਤਾਂ ਗੁਰੂ ਘਰ ਦੀ ਸੇਵਾ ਕਰਦਾ, ਨਾਲੇ ਆਪਣੀ ਕਮਾਈ ਦਾ ਜ਼ਿਆਦਾਤਰ ਹਿੱਸਾ ਲੰਗਰਾਂ ਵਿੱਚ ਪਾ ਦਿੰਦਾ। ਇੱਕ ਦਿਨ ਉਹ ਕਰਮਾਂ ਭਾਗਾਂ ਵਾਲਾ ਦਿਨ ਆ ਗਿਆ, ਜਿੱਥੇ ਬੈਠ ਕੇ ਸੋਮਾ ਛੋਲੇ ਵੇਚਦਾ ਸੀ। ਉਹ ਰਸਤੇ ਥਾਣੀ ਗੁਰੂ ਰਾਮਦਾਸ ਜੀ ਲੰਘ ਰਹੇ ਸਨ ਤੇ ਗੁਰੂ ਜੀ ਦੀ ਨਜ਼ਰ ਭਾਈ ਸੋਮੇ ਵੱਲ ਪੈ ਗਈ। ਤਾਂ ਗੁਰੂ ਜੀ ਭਾਈ ਸੋਮੇ ਦੇ ਪਾਸ ਆਏ ਤੇ ਆਣ ਕੇ ਆਪਣੇ ਹੱਥ ਦੀ ਥੇਲੀ ਭਾਈ ਸੋਮੇ ਵੱਲ ਕਰ ਦਿੱਤੀ ਤੇ ਆਖਣ ਲੱਗੇ ਕਿ ਤੂੰ ਸਾਨੂੰ ਆਪਣੀ ਅੱਜ ਦੀ ਵੱਟੀ ਕਮਾਈ ਦੇ ਦੇਂਗਾ? ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਸੋਮੇ ਦਾ ਚਿਹਰਾ ਖੁਸ਼ੀ ਨਾਲ ਖਿੜ ਗਿਆ ਤੇ ਉਸ ਨੇ ਆਪਣੇ ਸਾਰੇ ਦਿਨ ਦੀ ਵੱਟੀ ਕਮਾਈ ਗੁਰੂ ਜੀ ਦੀ ਥੇਲੀ ਉੱਤੇ ਰੱਖ ਦਿੱਤੀ। ਅਗਲੇ ਦਿਨ ਗੁਰੂ ਜੀ ਉੱਥੋਂ ਦੀ ਲੰਘ ਰਹੇ ਸਨ ਕਿ ਭਾਈ ਸੋਮੇ ਨੇ ਆਪਣੇ ਦਿਨ ਦੀ ਵੱਟੀ ਸਾਰੀ ਕਮਾਈ ਗੁਰੂ ਜੀ ਨੂੰ ਫੜਾ ਦਿੱਤੀ। ਪਰ ਤੀਸਰੇ ਦਿਨ ਜਦੋਂ ਗੁਰੂ ਜੀ ਉੱਥੋਂ ਦੀ ਨਹੀਂ ਲੰਘੇ ਤਾਂ ਭਾਈ ਸੋਮਾ ਗੁਰੂ ਜੀ ਦੇ ਪਾਸ ਆਪ ਪਹੁੰਚ ਗਿਆ ਤੇ ਉੱਥੇ ਜਾ ਕੇ ਆਪਣੇ ਦਿਨ ਦੀ ਸਾਰੀ ਵੱਟੀ ਕਮਾਈ ਗੁਰੂ ਜੀ ਨੂੰ ਦੇ ਦਿੱਤੀ। ਭਾਈ ਸੋਮਾ ਆਪਣੇ ਆਪ ਨੂੰ ਬੜਾ ਬੜਭਾਗਾ ਸਮਝਦਾ ਸੀ ਕਿ ਗੁਰੂ ਜੀ ਉਸ ਪਾਸਿਓਂ ਦਿੱਤੀ ਕਮਾਈ ਨੂੰ ਸਵੀਕਾਰ ਕਰ ਲੈਂਦੇ ਸਨ। ਕਈ ਦਿਨ ਤੱਕ ਏਦਾਂ ਹੀ ਚੱਲਦਾ ਰਿਹਾ ਕਿ ਭਾਈ ਸੋਮਾ ਗੁਰੂ ਜੀ ਦੇ ਪਾਸ ਜਾਂਦਾ ਤੇ ਆਪਣੇ ਸਾਰੇ ਦਿਨ ਦੀ ਪੂੰਜੀ ਗੁਰੂ ਜੀ ਦੇ ਹੱਥਾਂ ਵਿੱਚ ਫੜਾ ਦਿੰਦਾ। ਪਰ ਇੱਕ ਅਜਿਹਾ ਦਿਨ ਆਇਆ ਜਿਸ ਦਿਨ ਭਾਈ ਸੋਮਾ ਜਦੋਂ ਆਪਣੀ ਕਮਾਈ ਲੈ ਕੇ ਗੁਰੂ ਜੀ ਪਾਸ ਪਹੁੰਚਿਆ ਤਾਂ ਗੁਰੂ ਜੀ ਨੇ ਭਾਈ ਸੋਮੇ ਨੂੰ ਕਿਹਾ, ਭਾਈ ਸੋਮਿਆ, ਅੱਜ ਅਸੀਂ ਤੇਰੇ ਕੋਲੋਂ ਕੁਝ ਲੈਣਾ ਨਹੀਂ, ਬਲਕਿ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਸੋਮਾ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਗਿਆ ਤੇ ਹੰਝੂਆਂ ਦੇ ਨਾਲ ਉਸ ਦੀਆਂ ਅੱਖਾਂ ਭਰ ਆਈਆਂ। ਭਾਈ ਸੋਮਾ ਆਖਣ ਲੱਗਾ, ਗੁਰੂ ਜੀ, ਮੈਂ ਤਾਂ ਇੱਕ ਬਹੁਤ ਗਰੀਬ ਬੰਦਾ ਹਾਂ ਤੇ ਤੁਸੀਂ ਮੇਰੀ ਕਮਾਈ ਨੂੰ ਆਪਣੇ ਪਵਿੱਤਰ ਹੱਥਾਂ ਨਾਲ ਲੰਗਰਾਂ ਦੇ ਖਜ਼ਾਨੇ ਵਿੱਚ ਪਾ ਦਿੰਦੇ ਹੋ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ।
ਮੈਨੂੰ ਗਰੀਬ ਨੂੰ ਤੁਹਾਡੇ ਕੋਲੋਂ ਹੋਰ ਕੁਝ ਨਹੀਂ ਚਾਹੀਦਾ। ਤਾਂ ਸੋਮੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਆਖਣ ਲੱਗੇ ਕਿ ਭਾਈ ਸੋਮਿਆ, ਤੂੰ ਆਪਣੀ ਸਾਰੀ ਕਮਾਈ ਮੈਨੂੰ ਦਿੰਦਾ ਹੈ ਤੇ ਦੇਣ ਵਾਲਾ ਕਦੇ ਵੀ ਗਰੀਬ ਨਹੀਂ ਹੁੰਦਾ, ਬਲਕਿ ਸ਼ਾਹ ਹੁੰਦਾ ਹੈ। ਇਸ ਨਾਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਭਾਈ ਸੋਮੇ ਨੂੰ ਵਰ ਦਿੱਤਾ ਕਿ ਅੱਜ ਤੋਂ ਬਾਅਦ ਕੱਲਾ ਭਾਈ ਸੋਮਾ ਨਹੀਂ, ਬਲਕਿ ਭਾਈ ਸੋਮਾ ਸ਼ਾਹ ਹੋਵੇਗਾ ਤੇ ਇਹ ਬਖਸ਼ੀਸ਼ ਤੇਰੀਆਂ ਕਈ ਕੁਲਾਂ ਤੱਕ ਜਾਵੇਗੀ। ਗੁਰੂ ਪਿਆਰਿਓ, ਗੁਰੂ ਜੀ ਦੀ ਬਖਸ਼ੀਸ਼ ਅਨੁਸਾਰ ਦੇਖਦਿਆਂ ਹੀ ਦੇਖਦਿਆਂ ਭਾਈ ਸੋਮਾ ਸ਼ਾਹ ਧਨੀ ਆਦਮੀਆਂ ਦੀ ਗਿਣਤੀ ਵਿੱਚ ਗਿਣਿਆ ਜਾਣ ਲੱਗਾ। ਇਸ ਸਮੇਂ ਭਾਈ ਸੋਮਾ ਸ਼ਾਹ ਦੀ ਕੁੱਲ ਵਿੱਚ ਦਿੱਲੀ ਭਾਈ ਅਵਤਾਰ ਸਿੰਘ ਜੀ ਸੇਵਾ ਨਿਭਾ ਰਹੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਰਾਮਦਾਸ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।